ਤੜਕੇ ਤੜਕੇ ਅੱਜ ਗੋਲੂ ਹੋਣਾ ਤੇ ਬਈ ਲਾਗੇ ਰੋ ਭਾਰੀ ਚਾਹ ਦੀ ਰੋਕ ਲੱਗ ਗਈ ਬਈ। ਗੋਲੂ ਹੋਣੀ ਦਰਸ਼ਨ ਹੋਣਾ ਦੀ ਚਾਹ ਅੱਜ ਕਿਤੇ ਵਾਜੇ, ਇਹ ਚਾਰ ਚਾਰ ਗਲਾਸ ਪੀ ਜਾਂਦਾ ਤੇ ਅੱਜ ਇਹਨੂੰ ਚਾਹ ਨਹੀਂ ਮਿਲੀ ਇੱਕ ਵਾਰੀ ਤੇ ਇਹਦਾ ਰੋਣ ਵਾਲਾ ਮੂੰਹ ਬਣ ਗਿਆ ਹੀ, ਰੌਲਾ ਪਾਈ ਜਾਂਦਾ, ਕਹਿੰਦਾ ਮੈਨੂੰ ਚਾਹ ਨਹੀਂ ਮਿਲਦੀ। ਦੱਸ ਬਈ, ਸਾਰਿਆਂ ਦਾ ਕੋਟਾ ਵੱਖੋ ਵੱਖਰਾ ਨਾ ਚਾਹ ਦਾ। ਰਾਹ ਦਰਸ਼ਨ ਹੋਣਾ ਦੀ ਬੋਤਲ ਵੱਖਰੀ ਆ ਤੁਹਾਡੀ। ਹਾਂ, ਕੋਟੇ ਵੀ ਸਾਰਿਆਂ ਦੇ ਅੱਡੋ ਅੱਡਾ।
ਨੇੜੇ ਤੇੜੇ ਕਿਵੇਂ ਬੈਠੀ? ਕਿਤੇ ਨਹੀਂ ਦੁੱਧ ਵੱਧ ਚੱਲਾ, ਜਿੰਨਾ ਘਰੇ ਜਾਣਾ ਉਨਾ ਹੀ ਜਾਣਾ। ਸੱਤਰ ਅੱਸੀ ਹਜ਼ਾਰ ਦਾ ਦੁੱਧ ਘਰੇ ਪੀ ਜਾਨੀ ਤੂੰ।
ਮੈਂ ਕੱਲੀ ਨਹੀਂ ਪੀਂਦੀ। ਕਿੱਡਾ ਟੱਬਰ ਆ ਤੇ ਕਿੰਨੇ ਬੰਦੇ ਆ।
ਮਿਲਕਿੰਗ ਟਾਈਮ ਹੋ ਗਿਆ ਈ। ਓ ਵੈਰੀ ਗੁੱਡ। ਗਾਵਾਂ ਨੂੰ ਗਾਵਾਂ ਨੂੰ ਮਸ਼ੀਨ ਲਾ ਦੇਗਾ, ਫਿਰ ਚੱਪਲਾਂ ਦੂਜੀਆਂ ਵਾਲਿਆਂ ਦਾ ਪੁੱਤ।
ਤਾਂ ਸਾਡਾ ਜੁਬੀ ਵੀ ਲਗਾ ਗਾਈਆਂ ਚੋਣ ਹੈ, ਜੁਬੀ ਗਾਵਾਂ ਚੋਣ ਡਿਆ। ਅੱਜ ਤਾਂ ਗੱਗੂ ਹਣੀ ਵੀ ਕਾਬੂ ਆਇਆ। ਖੁਰਕ ਲੜੀ ਜਾਂਦੀ ਬੈਠੀ ਬੈਠੀ ਨੂੰ। ਇਧਰ ਮੰਮੀ ਨੂੰ ਖੁਰਕ ਲੜੀ ਜਾਂਦੀ, ਨੱਕ ਖੁਰਕੀ ਜਾਂਦੀ। ਇਹ ਤਾਂ ਗੱਲ ਹੈ ਗੱਗੂ ਹਣੀ ਘਰ ਆ ਬਸ। ਇਹ ਵੀ ਪਿੱਦੀ, ਇਹ ਵੀ ਪਿੱਦੀ, ਦੋਵੇਂ ਪਿੱਦੀਆਂ ਰਲ ਜਾਂਦੀਆਂ, ਪਿੱਦੀ ਪਿੱਦੀ ਹੋਈ।
ਜਵਾਕਾਂ ਨੂੰ ਡਰਾਉਣ ਵਾਲਿਆ ਆਈ, ਕੁਛ ਨਹੀਂ ਕਹਿੰਦਾ ਬਰੂਨੀ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਇਹਨੂੰ ਵੀ ਰੋਟੀ ਨਾਲ ਖਵਾਉਣੀ ਆ?
ਇਹ ਨਹੀਂ।
ਇਹ ਨਹੀਂ ਖਾਂਦੀ?
ਇਹਨੇ ਖਾ ਲਿਆ ਸੀ ਗੁਲਾਬ ਜਾਮੁਨ।
ਕੀ ਕੀਤਾ ਇਹਨੇ?
ਗੁਲਾਬ ਜਾਮੁਨ।
ਗੁਲਾਬ ਜਾਮਣ ਖਾ ਲਏ। ਤੈਨੂੰ ਫੜ ਖਾਂ ਕਿ ਮੈਂ ਲੈ ਜਾ? ਜੋ ਵੀ ਫੜੀ ਇਹਨੇ ਪਾਸੇ ਰੱਖੀ, ਦੋ ਮਿੰਟ ਚੱਕ ਲੈ ਹੁਣ।
ਇਹਨੇ ਮੇਰਾ ਕੱਪੜਾ ਪਾਇਆ ਵਾ, ਲਿਪ ਬਾਮ ਉੱਤੇ ਘਸੋੜ ਘਸੋੜ ਕੇ ਐ ਮਲੀ ਹੋਈ ਇਹਨੇ।
ਤੇ ਹੁਣ ਏਕਮ, ਤੂੰ ਕੀ ਕਹਿਣਾ ਚਾਹੇਂਗੀ?
ਇਹਨੇ ਮੇਰੀ ਰੱਖੜੀ ਤੋੜਤੀ, ਤਾਂ ਵੀ ਮੈਂ ਕੁਛ ਨਹੀਂ ਕਿਹਾ। ਮੈਂ ਕਿਹਾ ਹੁਣ ਮੈਂ ਤੇਰੇ ਕੱਪੜੇ ਪਾ ਲੈਣੀ ਆ। ਕੱਪੜੇ ਰਾਤ ਦੇ ਪਾਈ ਫਿਰਦੀ ਆ, ਰਾਤ ਦੇ। ਹੁਣ ਰਾਤ ਦੇ ਹੀ ਪਾਉਣੇ ਸੀਗੇ ਤੇ ਰਾਤ ਦੇ ਹੀ ਤਾਂ ਪਾਈ ਸਕਦੀ ਸੀਗੀ। ਮੈਨੂੰ ਆਪਦੇ ਲੱਭੇ ਨਹੀਂ ਸੀ ਤਾਂ ਨਾ ਇਹਨੂੰ ਆਪਦੇ ਮਿਲਦੇ ਨਹੀਂ।
ਤੀਜੇ
ਇਹਦੇ ਕੋਈ ਘਰੇ ਕੱਪੜੇ ਨਹੀਂ ਹੈਗੇ ਗੇ। ਕੱਪੜੇ ਹੈਗੇ ਆ ਬਟ ਨੇ ਮੈਂ ਇਹਦੇ ਹੀ ਪਾਉਣੇ ਆ। ਮੈਂ ਤਾਂ ਨਾ ਮੰਮਾ ਜੀ ਨੂੰ ਕਹਿ ਦੱਸਦੀ ਇਹ ਹੁਣ ਇਹਨਾਂ ਕੁੱਟਣ ਦਾ ਮਨ ਕਰਦਾ, ਜੀ ਕਰਦਾ ਸਾਡਾ ਫੋਨ ਭੰਦਾ ਮੈਂ।
ਤੇ ਮੇਰਾ ਕਦ ਕੁੱਟਦਾ ਤੈਨੂੰ ਆ?
ਉਹ ਫਿਰ ਉਹਨੂੰ ਕੁੱਟਣੀ ਨਾ।
ਹੂੰ ਹੂੰ
ਆ ਗਈ। ਇਹ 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 ਵੀ ਮੈਨੂੰ ਕੁੱਟਦੀ ਹੁੰਦੀ ਆ। ਅੱਜ ਤੋਂ ਇਹਨੇ ਮੇਰੇ ਤੋਂ ਨਾ ਇਹਨੂੰ ਇਹ।
ਬਚਾ ਲਓ।
ਤੜਕੇ ਤੜਕੇ ਅੱਜ ਗੋਲੂ ਹੋਣਾ ਤੇ ਬਈ ਲਾਗੇ ਰੋ ਭਾਰੀ ਚਾਹ ਦੀ ਰੋਕ ਲੱਗ ਗਈ ਬਈ। ਗੋਲੂ ਹੋਣੀ ਦਰਸ਼ਨ ਹੋਣਾ ਦੀ ਚਾਹ ਅੱਜ ਕਿਤੇ ਵਾਜੇ, ਇਹ ਚਾਰ ਚਾਰ ਗਲਾਸ ਪੀ ਜਾਂਦਾ ਤੇ ਅੱਜ ਇਹਨੂੰ ਚਾਹ ਨਹੀਂ ਮਿਲੀ ਇੱਕ ਵਾਰੀ ਤੇ ਇਹਦਾ ਰੋਣ ਵਾਲਾ ਮੂੰਹ ਬਣ ਗਿਆ ਹੀ, ਰੌਲਾ ਪਾਈ ਜਾਂਦਾ, ਕਹਿੰਦਾ ਮੈਨੂੰ ਚਾਹ ਨਹੀਂ ਮਿਲਦੀ। ਦੱਸ ਬਈ, ਸਾਰਿਆਂ ਦਾ ਕੋਟਾ ਵੱਖੋ ਵੱਖਰਾ ਨਾ ਚਾਹ ਦਾ।
ਰਾਹ ਦਰਸ਼ਨ ਹੋਣਾ ਦੀ ਬੋਤਲ ਵੱਖਰੀ ਆ, ਤੁਹਾਡੀ ਆਵੇ ਨਾ ਥਰਮੋਜ ਪੰਜ ਲੀਟਰ ਦੀ ਵੱਖਰੀ ਆ। ਅੱਡੋ ਅੱਡਾ ਹਾਰਿਆਂ ਦੇ ਖੋ ਖੋਟਾ ਤੇ ਜੇ ਤੇ ਖਾਤੇ, ਹਾਂ, ਕੋਟੇ ਵੀ ਸਾਰਿਆਂ ਦੇ ਅੱਡੋ ਅੱਡਾ ਤੁਹਾਡੇ ਚਾਹ ਦੇ। ਇਹ ਨਹੀਂ ਤੁਸੀਂ ਚਾਹ ਉਹਨਾਂ ਦੀ ਚੋਂ ਦਾ ਨਹੀਂ ਮਾਰਨਾ, ਆਪਦੀ ਚਾਹ ਪੀਓ।
ਜਵਾਕਾਂ ਨੂੰ ਡਰਾਉਣ ਵਾਲੇ ਆਈ, ਕੁਛ ਨਹੀਂ ਕਹਿੰਦਾ ਬਰੂਨੀ।
ਸਾਡੇ ਹੁੰਦਿਆਂ ਇਹੋ ਜਿਹੀਆਂ ਗੱਲਾਂ ਨਹੀਂ ਕਰਨੀਆਂ। ਤਰਪਾਲ ਪਾਉਣੀ, ਉਹ ਪਿਆ ਰੇਨਕੋਟ ਪਿਛਲੇ ਬੰਨੇ, ਪਾਓ ਤੇ ਇੰਜੋਏ ਕਰੋ।
ਜਿੱਥੇ ਮਿੱਟੀ ਪੈਣ ਲੱਗੀ ਉਹ ਥੰਮਣੇ ਕੋ ਖੜ ਜਾ।
ਹਾਂ, ਤੇ ਥਾਂ ਦਾ
ਇਹ ਉੱਤੇ ਚੜਦੇ ਭੋਰਾ ਆ, ਨਾਲ ਹੀ ਸਿਗਨਲ ਮਿਲਦਾ ਰਹੇ, ਮੈਂ ਇੱਥੇ ਖੜਾ ਵਿੱਚ ਨਾ ਮਾਰਿਓ, ਨਾਲੇ ਹੱਥ ਕਰ ਨਾਲ ਗੋਲੂ ਨੂੰ ਭਾਵੇਂ ਵੱਲ ਵਾਜਾਂ ਮਾਰਦਾ ਫਿਰੀ। ਹਾਂ,
ਮੈਂ ਬਾਈ ਦਿਸਿਆ ਨਾ ਕੈਮਰੇ ਚ ਇੱਕ ਤਾਂ
ਮਹੀਨਾ ਕਿੰਨਵਾਂ ਚੱਲਦਾ ਵਾ? ਮਹੀਨਾ ਕਿੰਨਵਾਂ ਵਾ?
ਕੀਤਾ ਭੁੱਲ ਗਿਆ।
ਅੱਠਵਾਂ ਨਾ ਆ ਵਿਖਾ ਦੇ, ਆ ਵਿਖਾ ਦੇ ਵੇ, ਅੱਠਵਾਂ ਲੱਗਾ ਆ ਥੱਲੇ ਆਵੇ। ਖਿੱਚ ਲਿਆ, ਖਿੱਚ ਲਿਆ, ਨਾਲ ਹੀ ਖਿੱਚ ਲਿਆ ਆ।
ਕਲੀਨਿਕ।
Sidhu clinic, doctor Nishan Singh Sidhu.
ਹੋ ਜਾਂਦੇ ਸੀ।
ਪਹਿਲੀ ਵਾਰੀ ਵੇਖਿਆ ਰਿਸ਼ਤੇਦਾਰ ਸ਼ਰੀਕਾ ਬਣ ਗਏ। ਇੱਧਰ ਆ, ਨਿਕਲ ਵਾ ਡਾਕਟਰਾ।
लेकिन ऐसे तो लेकिन ऐसे तो ऐसे तो उनका तो पाँच मिनट का काम है डिजाइनरों का। तो ये क्या करते, सिस्टम में डालते, इसको ज्वाइन कर दे तो वहां तक कर दे।
हाँ, वो करते नहीं है ऐसा। वो क्या खुद ही लगाओ, हमें तो पैसे ही चाहिए बस।
चलिए ठीक, आप तो बना रहा हूँ, बढ़िया बना।
हाँ, बढ़िया।
ठीक है जी।
ਦੁੱਧ ਦੇ ਵੇ ਡਰਮਾਂ ਦੇ ਨੇੜੇ ਤੇੜੇ ਕਿਵੇਂ ਬੈਠੀ, ਕਿਤੇ ਨਹੀਂ ਦੁੱਧ ਵੱਧ ਚੱਲਾ, ਜਿੰਨਾ ਘਰੇ ਜਾਣਾ ਉਨਾ ਹੀ ਜਾਣਾ। ਏ ਸੱਤਰ ਅੱਸੀ ਹਜ਼ਾਰ ਦਾ ਦੁੱਧ ਘਰੇ ਪੀ ਜਾਨੀ ਤੂੰ।
ਮੈਂ ਕੱਲੀ ਨਹੀਂ ਪੀਂਦੀ। ਕਿੱਡਾ ਟੱਬਰ ਆ ਤੇ ਕਿੰਨੇ ਬੰਦੇ ਆ, ਮਿਸਤਰੀ ਕਿੰਨੇ ਆ।
ਲਿਆਉਣਾ ਭਾਵੇਂ ਮੁੱਲ ਤੇ ਜਾਨ ਨਿਕਲ ਜੇ ਤੁਹਾਡੀ।
ਤੇ ਫਿਰ ਤਾਂ ਹੀ ਤੁਹਾਨੂੰ ਗੱਲਾਂ ਆਉਂਦੀਆਂ।
ਹਾਂ ਵੀ, ਦੱਸਣਾ ਕਿਵੇਂ ਆ, ਕਿੰਨੀਆਂ ਰਹਿ ਗਈਆਂ?
ਕੀ ਕਹਿੰਦੇ ਆ, ਵੇਖ ਕਿਉਂ ਪਰਵਾਹ ਕੋਈ ਮੀਂਹ ਪੈਣ ਦਿਆ ਉੱਤੇ ਵੇਖ।
ਇਹ ਬੰਦਾ ਤੁਸੀਂ ਪਛਾਣ ਲਿਓ, ਮੈਂ ਸ਼ਕਲ ਨਹੀਂ ਵਿਖਾਉਣੀ, ਥੱਲੋਂ ਥੱਲੋਂ ਢਿੱਡ ਜੇ ਤੇ ਕਰ ਲੈ ਜਾਣਾ ਮੂੰਹ ਤੇ ਕਰ ਨਾ ਆਵੇ ਆਵੇ। ਨਹੀਂ, ਨੰਬਰ ਵਿਖਾ ਦੇ।
ਐਂ ਰੱਖੀ, ਐਂ ਰੱਖੀ। ਹੈਲੋ ਹੈਲੋ।
ਆ ਵਿਖਾ ਕੌਣ ਆ?
ਹੈਲੋ, ਆਵਾਜ਼ ਸੁਣ।
ਆਵਾਜ਼ ਨਹੀਂ ਕਿਤੇ ਆਈ ਨਹੀਂ ਅਜੇ ਤੱਕ।
ਮੁੰਡੇ ਦੀ ਆ ਕਿ ਨਹੀਂ ਦੱਸ?
ਆ ਕਿਹਦਾ ਫੋਨ ਆਈ ਜਾਂਦਾ ਵਿੱਚ? ਸਾਲਾ ਵਿੱਚ ਫੋਨ ਆਈ ਜਾਂਦਾ। ਸੀਮਾ ਇਧਰ ਚਲਿਏ, ਮਿਲਕਿੰਗ ਟਾਈਮ ਹੋ ਗਿਆ ਈ। ਓ ਵੈਰੀ ਗੁੱਡ ਸੀਮਾ। ਨਹੀਂ ਕੱਟੀ ਆਏ, ਪਿਓਰ ਕੱਟੀ। ਕੱਟਾ ਕਿੱਥੇ ਆ? नहीं नहीं कट्टी आए। ये है कट्टा और है इसकी मामा, बहुत ही गुस्से वाली है, अभी हम तुमको छुएगा। ये है कट्टा और ये आता है हमारा जुबी। ਗਾਵਾਂ ਨੂੰ ਗਾਵਾਂ ਨੂੰ ਮਸ਼ੀਨ ਲਾ ਦੇਗਾ ਫਿਰ ਚੱਪਲਾਂ ਦੂਜੀਆਂ ਵਾਲਿਆਂ ਦਾ ਪੁੱਤ। ਤੇਰਾ ਕੱਦ ਹੀ ਬੜਾ ਵੱਧ ਆਉਂਦਾ ਤੈਨੂੰ ਦਿਨ ਭਾਊ, ਮੱਝਾਂ ਦਾ ਬੱਚਾ ਹੋ ਗਿਆ ਹੈ। काटा और काटी ਮੱਝ का बच्चा होता है।
ये ਮਾਝ क्या होता है?
ਜੋ ਫੋਸ ਕਰਤੀ ਹੈ ਇਹ ਵਾਲਾ। ਮਾਂ ਮੈਨੂੰ ਨਹੀਂ ਮਾਰਦੀ ਮੈਂ ਨਿੱਕੇ ਹੁੰਦੇ ਪਾਲੀ ਐ ਭਾਊ, ਮੈਨੂੰ ਨਹੀਂ ਮਾਰਦੀ, ਤੂੰ ਬਚ ਕੇ ਰਹਿ। ਕਿੰਨੀ ਕੁ ਰਹਿ ਗਈ ਆ?
ਤਾਂ ਸਾਡਾ ਜੁਬੀ ਵੀ ਲਗਾ ਹੈ। ਗਾਈਆਂ ਚੋਣ ਹੈ ਜੁਬੀ, ਗਾਵਾਂ ਚੋਣ ਡਿਆ। ਅੱਜ ਤਾਂ ਗੱਗੂ ਹਣੀ ਵੀ ਕਾਬੂ ਆਇਆ ਮੇਰੇ ਵੀਰ। ਅੱਜ ਤਾਂ ਗੱਗੂ ਹੋਣੀ ਵੀ ਕਹਿੰਦੇ ਕਾਬੂ ਆਇਆ, ਰਾਜੂ ਅੱਜ ਆਇਆ ਨਹੀਂ। ਆਹ ਵੇ ਸਾਦਿਆਂ ਸਾਹਮਣੇ ਹਰਜੀਤ ਕੌਰ ਨੱਕ ਖੁਰਕਦੀ ਹੋਈ, ਖੁਰਕ ਲੜੀ ਜਾਂਦੀ ਬੈਠੀ ਬੈਠੀ ਨੂੰ। ਇਧਰ ਮੰਮੀ ਨੂੰ ਖੁਰਕ ਲੜੀ ਜਾਂਦੀ, ਨੱਕ ਖੁਰਕੀ ਜਾਂਦੀ ਉੱਤੇ ਖੜੀ ਬੈਠੀ। ਉਹੀ ਤਾਂ ਗੱਲ ਹੈ ਗੱਗੂ ਹੋਣੀ। ਆ ਮੱਝ ਅਮਨ ਦੀ ਫੇਵਰੇਟ ਆ ਇਹ ਨਾ ਜਿਹੜੀ, ਇਹ ਭੈਣ ਜੀ ਦਾ ਪਿਆਰ ਅਮਨ ਨਾਲ ਹੀ ਆ। ਹੈ ਵੇਖ ਲੈ, ਇਹ ਅਮਨ ਭੈਣ ਇਹਦੇ ਨਾਲ ਹੀ ਪਿਆਰ ਆ ਬਸ।
ਇਹ ਜਦੋਂ ਆਈ ਸੀ ਮੈਂ ਹੀ ਚੋਈ।
ਇਹ ਵੀ ਪਿੱਦੀ, ਇਹ ਵੀ ਪਿੱਦੀ, ਦੋਵੇਂ ਪਿੱਦੀਆਂ ਰਲ ਜਾਂਦੀਆਂ। ਪਿੱਦੀ ਪਿੱਦੀ ਹੋਈ।
ਬੋਲ ਨਾ ਤੂੰ ਮੈਨੂੰ।
ਤੂੰ ਬੋਲੀ ਕਾਹਤੋਂ ਪਹਿਲਾਂ ਫਿਰ? ਪਹਿਲਾਂ ਕਾਹਤੋਂ ਬੋਲੀ? ਪਹਿਲਾਂ ਕਿਉਂ ਬੋਲੀ? ਕਿ ਨਹੀਂ ਸਹੀ ਗੱਲ ਹੈ ਨਾ? ਇਨਕਾ ਪਹਿਲਾਂ ਕਿਉਂ ਬੋਲੀ? ਆਹ ਵੇਖ ਸਕਦੇ ਆ ਤੁਸੀਂ ਵਿਗੜੀਆਂ ਇਨਫਲੂਐਂਸਰਾਂ। ਹੂੰ ਕੀ ਆ ਹੈ?
ਵੀ ਉਧਰੋਂ ਬਰੂਨੋ ਦੀ ਡਿੱਗੀ ਟੱਟੀ ਤੇ ਗੁਰਕਿਰਤ ਦੇ ਮੂੰਹ 'ਚ ਡਿੱਗੀਆਂ ਲਾਲਾਂ। ਹਾ ਹਾ ਹਾ।
ਲੀਏ ਕਰਦੇ ਹੁੰਦੇ ਆ। ਚੱਲ ਉਹ ਜਿੱਦੀ ਜਾਂਦਾ, ਵੇਖੀ ਮੈਂ ਇੰਨੀਆਂ ਚੋਦੀਆਂ, ਤੂੰ ਇੰਨੀਆਂ ਚੋਦੀਆਂ। ਅੱਗੇ ਮੈਂ ਅੱਧੇ ਘੰਟੇ ਚੋਦੂੰਗਾ, ਏ ਡੇਢ ਘੰਟਾ ਹੋ ਗਿਆ ਲੱਗਿਆ ਨੂੰ। ਮੋਟੇ ਮੋਟੇ ਤੇਜ਼ ਘਮਾਓ, ਬਹੁਤ ਤੇਜ਼। ਉਹ ਤੇਰੀ ਆ ਗਈ ਆ ਸਾਲਿਆ। ਓਏ ਆ ਤਾਂ ਜਮਾ ਤੂੰ ਬਈ ਆ ਨਹੀਂ ਤੇ
ਵੱਜ ਗਿਆ ਕਿ ਵੱਜ ਗਿਆ ਕਿ
ਜਮਾ ਸਾਲਿਆ ਅੱਖ ਖਲੋ ਪੈ
ਐ ਬੜਾ ਕਰਦੇ ਈ ਤੂੰ, ਐ ਬੜਾ ਕਰਦੇ ਈ।
ਜੇ ਹੂੰ ਅੱਛਾ ਫੇਰ ਫੇਰ ਇੱਧਰ ਜਿੱਤ ਪਏ ਦੋਵੇਂ, ਦੋਵੇਂ ਜਿੱਤ ਪਏ ਪਹਿਲੇ ਦਿਨ ਚੋ ਕੇ ਹੁਣ ਜਿੱਦੀ ਜਾਂਦੇ ਦੋਵੇਂ।
ਜਿੱਦਾਂ ਕਿਉਂ ਤੂੰ ਸਾਰੀਆਂ ਤੂੰ ਚੋਰੀਆਂ ਬਈ।
ਸਾਰਿਆ ਬਾਈ ਬੰਦੇ ਨੇ ਗੱਲ ਹੀ ਮੁਕਾ ਦੀ। ਵੈਰੀ ਗੁੱਡ ਆ ਹੁੰਦਾ ਹੀ ਵਧੀਆ। ਚੱਲ ਆ ਮੁਕਾ ਗਿਆ ਹੀ ਗੱਲ ਅਗਲਾ ਤੇ ਸਾਰੀਆਂ ਤੂੰ ਚੋਈਆਂ ਭਾਜੀ, ਠੀਕ ਆ, ਓਕੇ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।